ਹਾਂਜੀ, ਅੱਜ ਆਪਾਂ ਚੱਲ ਰਹੇ ਹਾਂ ਬਰੈਮਟਨ, ਉੱਥੇ ਦੇਖਾਂਗੇ ਹਿੰਦੂ ਸਭਾ ਮੰਦਿਰ ਵਿੱਚ ਦੁਸਹਿਰਾ। ਤਾਂ ਇਸ ਵੀਡੀਓ ਦੇ ਵਿੱਚ ਕੀ ਹੈ, ਤੁਸੀਂ $100 ਵੀ ਜਿੱਤ ਸਕਦੇ ਆ। ਜੇ ਇੰਡੀਆ ਤਾਂ ਤੁਹਾਨੂੰ 6000 ਮਿਲ ਜੂਗਾ, ਜੇ ਤੁਸੀਂ ਕੈਨੇਡਾ ਜਾਂ ਕਿਤੇ ਵੀ ਆ ਤਾਂ $100 ਦੇ ਹਿਸਾਬ ਨਾਲ ਕੀ ਹੈ ਤੁਹਾਨੂੰ ਪੈਸੇ ਮਿਲ ਜਾਣਗੇ। ਤਾਂ ਇਸ ਵੀਡੀਓ ਦੇ ਵਿੱਚ ਮੈਂ ਇੱਕ 5 ਸੈਕਿੰਡ ਲਈ ਆਪਣਾ WhatsApp number ਚਲਾਉਂਗਾ ਤੇ ਉਹ ਨੰਬਰ ਕਿਤੇ ਵੀ ਹੋ ਸਕਦਾ ਵੀਡੀਓ ਦੇ ਐਂਡ ਵਿੱਚ, ਵਿਚਕਾਰ ਜਾਂ ਫਿਰ ਲਾਸਟ ਤੇ। ਤਾਂ ਆਪਾਂ ਦੇਰੀ ਨਹੀਂ ਕਰਦੇ, ਆਪਾਂ ਚੱਲਦੇ ਹਾਂ ਹਿੰਦੂ ਸਭਾ ਮੰਦਿਰ। ਹਾਂਜੀ, ਹੁਣ ਵੱਜ ਚੁੱਕੇ ਨੇ 6:30 ਤੇ ਜਿਹੜਾ ਰਾਵਣ ਦਹਨ ਹੈ ਉਹ ਕਰਨਾ ਗਾ 8 ਦੇ ਕਰੀਬ ਤੇ ਮੈਨੂੰ ਜਾਣ ਲੱਗਿਆਂ ਵੀ 45 ਤੋਂ ਮਿੰਟ ਲੱਗ ਜਾਣੇ ਨੇ। ਸਾਰਾ ਬਰੈਮਟਨ ਇਸ ਵੇਲੇ ਹਿੰਦੂ ਸਭਾ ਮੰਦਿਰ ਵੱਲ ਜਾ ਰਿਹਾ ਤੇ ਮੈਂ ਬੱਸ 'ਚ ਵੀਡੀਓ ਨਹੀਂ ਬਣਾਈ ਤੇ ਬੱਸ ਜਿਹੜੀ ਬਿਲਕੁਲ ਇੰਡੀਆ 'ਚ ਜਿੱਦਾਂ ਬੱਸਾਂ ਹੁੰਦੀਆਂ ਸੀ ਉੱਦਾਂ ਭਰੀਆਂ ਹੁੰਦੀਆਂ ਸੀ। ਤਾਂ ਇੱਥੋਂ ਤੁਹਾਨੂੰ ਲੋਕਾਂ ਦਾ ਅੰਦਾਜ਼ਾ ਲੱਗ ਹੀ ਜਾਊਗਾ। ਤਾਂ ਹਲੇ ਤਾਂ ਲੋਕ ਹੈ ਇਹ ਜਿਹੜੇ ਮਤਲਬ ਥੋੜ੍ਹੇ ਨਜ਼ਰ ਆ ਰਹੇ ਨੇ, ਪਰ ਇਹ ਲੋਕ ਕੀ ਆ ਰਾਤ ਦੇ 10 ਵਜੇ ਤੱਕ ਇੱਥੇ ਆਉਂਦੇ ਰਹੇ। ਮੈਂ ਸੋਚਿਆ ਸਾਰੀ ਵੀਡੀਓ ਲੋਕਾਂ ਦੀ ਨਾ ਬਣਾਈਏ, ਥੋੜ੍ਹੀ ਜਿਹੀ ਆਪਣੀ ਵੀ ਬਣਾ ਲਈਏ, ਤਾਂ ਮੈਂ ਆਪਣੀ ਬਣਾਈ। ਮੰਦਿਰ ਦੇ ਐਂਟਰੀ ਵਿੱਚ ਹੀ ਇੱਕ ਗਣੇਸ਼ ਜੀ ਦੀ ਬਹੁਤ ਵੱਡੀ ਮੂਰਤੀ ਹੈ, ਜਿੱਥੇ ਕਿ ਬਹੁਤ ਸਾਰੇ ਲੋਕ ਹੈ ਜਿਹੜੇ ਫੋਟੋਆਂ ਖਿਚਾ ਰਹੇ। ਮੇਰੀ ਫੋਟੋ ਕਰਨ ਵਾਲਾ ਇੱਥੇ ਕੋਈ ਨਹੀਂ ਸੀ, ਤਾਂ ਮੈਂ ਸੋਚਿਆ ਚਲੋ ਆਪਣੇ ਆਪ ਨੂੰ ਹੀ ਇਸ ਵੀਡੀਓ ਦੇ ਵਿੱਚ ਲਿਆਉਂਦੇ ਹਾਂ। ਤਾਂ ਮੈਂ ਆਪਣੇ ਆਪ ਨੂੰ ਇੱਦਾਂ ਵੀਡੀਓ ਵਿੱਚ ਲਿਆਂਦਾ ਤੇ ਸੋਚਿਆ ਕਿ ਬਾਅਦ ਵਿੱਚ ਕੀ ਆ ਸਕਰੀਨਸ਼ਾਟ ਲੈ ਲਵਾਂਗੇ। ਮੰਦਿਰ ਵਾਕਿਆ ਹੀ ਬਹੁਤ ਖੂਬਸੂਰਤ ਸਜਾਇਆ ਹੋਇਆ ਸੀਗਾ ਤੇ ਇੱਥੇ ਸਿਰਫ ਹਿੰਦੂ ਹੀ ਨਹੀਂ, ਪੰਜਾਬੀ ਵੀ ਬਹੁਤ ਸਾਰੇ ਆਏ ਹੋਏ ਸੀਗੇ। ਤਾਂ ਸਾਰਿਆਂ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਆ ਇੱਥੇ ਮੰਦਿਰ ਦੀ ਜਿਹੜੀ ਖੂਬਸੂਰਤੀ ਆ, ਬਹੁਤ ਹੀ ਖੂਬਸੂਰਤ ਲੱਗ ਰਿਹਾ ਸੀ ਇਹ ਮੰਦਿਰ। ਮੈਂ ਮੰਦਿਰ ਦੇ ਅੰਦਰ ਨਹੀਂ ਗਿਆ ਕਿਉਂਕਿ ਸਭ ਕੁਛ ਜਿਹੜਾ ਬਾਹਰ ਹੀ ਸੀਗਾ, ਬਾਹਰ ਹੀ ਸਾਰੇ ਪੰਡਾਲ ਲੱਗੇ ਹੋਏ ਸੀਗੇ। ਇੱਥੇ ਸਾਰਿਆਂ ਤੋਂ ਪਹਿਲਾਂ ਤੁਸੀਂ ਕੁਛ ਗੁਟਕੇ ਜਾਂ ਕਿਤਾਬਾਂ ਕਹਿ ਸਕਦੇ ਹਾਂ, ਜਿਨ੍ਹਾਂ ਵਿੱਚ ਕਿ ਹਨੂੰਮਾਨ ਚਾਲੀਸਾ ਇੱਦਾਂ ਦੇ ਮੰਤਰਾਂ ਵਾਲੀਆਂ ਇਹ ਕਿਤਾਬਾਂ ਸੀ। ਮੈਂ ਘਰੋਂ ਕੁਝ ਵੀ ਨਹੀਂ ਖਾ ਕੇ ਗਿਆ, ਸੋਚਿਆ ਸੀਗਾ ਕਿ ਅੱਜ ਮੰਦਿਰ ਵਿੱਚ ਬਹੁਤ ਸਾਰੇ ਲੰਗਰ ਹੋਣਗੇ, ਬਹੁਤ ਸਾਰੀਆਂ ਡਿਸ਼ਿਜ਼ ਹੋਣਗੇ, ਤਾਂ ਉੱਥੇ ਹੀ ਲੰਗਰ ਛਕਾਂਗੇ। ਪਰ ਇੱਥੋਂ ਦੀਆਂ ਵੱਡੀਆਂ ਵੱਡੀਆਂ ਲਾਈਨਾਂ ਦੇਖ ਕੇ ਤਾਂ ਮੇਰੀ ਭੁੱਖ ਹੀ ਲਹਿ ਗਈ। ਪਰ ਇੱਥੇ ਇੱਕ ਸਾਈਡ 'ਤੇ ਭੀੜ ਥੋੜ੍ਹੀ ਸੀ, ਉੱਥੇ ਮੈਂ ਕੜ੍ਹੀ ਚੌਲ ਖਾਧੇ ਅਤੇ ਇੱਥੋਂ ਦੇ ਕੜ੍ਹੀ ਚੌਲ ਵਾਕਈ ਬਹੁਤ ਸਵਾਦ ਸੀਗੇ ਇਹ। ਅਤੇ ਤੁਸੀਂ ਦੇਖ ਸਕਦੇ ਆ ਜੋ ਰਾਵਣ ਦਾ ਪੁਤਲਾ ਬਣਾਇਆ ਗਿਆ ਸੀ ਸਾੜਨ ਲਈ, ਅਤੇ ਭੀੜ ਇੰਨੀ ਜ਼ਿਆਦਾ ਸੀ ਕਿ ਇਸ ਦੇ ਕਰੀਬ ਨਹੀਂ ਜਾ ਸਕਦੇ ਸੀ।
ਮਿਸਟਰ ਸਿੰਘ।
ਪੀਜ਼ੇ ਵਾਲਿਆਂ ਨੇ ਸਪੈਸ਼ਲ ਸਿਕਿਉਰਿਟੀ ਲਈ ਸੀ ਕਿਉਂਕਿ ਲੋਕ ਬਹੁਤ ਉੱਤੇ ਡਿੱਗ ਰਹੇ ਸੀ। ਇਹ ਸਾਹਮਣੇ ਜਿਹੜੀ ਤੁਸੀਂ ਸਟੇਜ ਦੇਖ ਰਹੇ ਆ, ਇੱਥੇ ਹੀ ਰਾਮਲੀਲਾ ਹੋ ਰਹੀ ਸੀਗੀ ਤੇ ਜਿੰਨੇ ਵੀ ਰਾਮਲੀਲਾ ਦੀਆਂ ਝਲਕੀਆਂ ਸੀ ਇਹ ਸਟੇਜ ਉੱਤੇ ਹੀ ਹੋਈਆਂ ਸ਼ੁਰੂ ਤੋਂ ਲੈ ਕੇ ਅੰਤ ਤੱਕ। ਵੈਸੇ ਇੰਡੀਆ ਵਿੱਚ ਦੁਸਹਿਰਾ 2 ਅਕਤੂਬਰ ਦਾ ਸੀ, ਪਰ ਬਰੈਮਟਨ ਵਿੱਚ ਦੁਸਹਿਰਾ ਜਿਹੜਾ ਉਹ 4 ਅਕਤੂਬਰ ਦਾ ਰੱਖਿਆ ਗਿਆ, ਕਿਉਂਕਿ 4 ਅਕਤੂਬਰ ਨੂੰ ਸ਼ਨੀਵਾਰ ਸੀ ਤੇ ਸਾਰੇ ਲੋਕ ਕੰਮ ਤੋਂ ਫਰੀ ਸੀਗੇ, ਤਾਂ ਉਹ ਕੀ ਹੈ ਇਸ ਪ੍ਰੋਗਰਾਮ ਨੂੰ ਇੰਜੋਏ ਕਰ ਸਕਦੇ ਸੀ। ਰਾਮਲੀਲਾ ਵਾਲੀ ਸਟੇਜ ਇੰਨੀ ਵਧੀਆ ਸਜਾਈ ਗਈ ਸੀ, ਇੱਦਾਂ ਲੱਗਦਾ ਸੀ ਕਿ ਜਿੱਦਾਂ ਕਿਸੇ ਸਿਨੇਮੇ ਵਿੱਚ ਕੋਈ ਫਿਲਮ ਦੇਖ ਰਹੇ ਹਾਂ। ਇੱਦਾਂ ਲੱਗ ਹੀ ਨਹੀਂ ਰਿਹਾ ਸੀਗਾ ਕਿ ਇਹ ਸਟੇਜ ਉੱਤੇ ਕੋਈ ਡਰਾਮਾ। ਬਰੈਮਟਨ ਬਾਰੇ ਅਕਸਰ ਸੋਚਿਆ ਜਾਂਦਾ ਕਿ ਇੱਥੇ ਸਿਰਫ ਸਿੱਖ ਜਾਂ ਪੰਜਾਬੀ ਲੋਕ ਹੀ ਸਾਰੇ ਤੋਂ ਵੱਧ ਰਹਿੰਦੇ ਨੇ। ਪਰ ਇਸ ਕਰਾਊਡ ਨੂੰ ਦੇਖ ਕੇ ਤੁਹਾਨੂੰ ਅੰਦਾਜ਼ਾ ਹੋ ਜਾਵੇਗਾ ਕਿ ਇੱਥੇ ਬਹੁਤ ਸਾਰੇ ਹਿੰਦੂ ਲੋਕ ਵੀ ਰਹਿੰਦੇ ਨੇ, ਜਿਹੜੇ ਹਿੰਦੂ ਸਮਾਜ ਨਾਲ ਸੰਬੰਧ ਰੱਖਦੇ। ਰਾਮਲੀਲਾ ਕਰਨ ਵਾਲੀ ਜਿਹੜੀ ਟੀਮ ਸੀ, ਉਹ ਘੱਟੋ ਘੱਟ 40 ਤੋਂ 50 ਜਣਿਆਂ ਦੀ ਸੀ, ਤਾਂ ਇਹ ਤੁਸੀਂ ਸਟੇਜ ਤੇ ਦੇਖ ਸਕਦੇ ਆ। ਰਾਵਣ ਨੂੰ ਅੱਗ ਲਾਉਣ ਤੋਂ ਪਹਿਲਾਂ ਡਰੋਨ ਸ਼ੋਅ ਕੀਤਾ ਗਿਆ, ਜਿਸ ਵਿੱਚ ਕਿ ਅਲੱਗ-ਅਲੱਗ ਤਸਵੀਰਾਂ ਦਿਖਾਈਆਂ ਗਈਆਂ।
दुनिया में आवाज आनी चाहिए। Everyone together, जय Shri Ram. So get ready for the drone show. जिस तरीके से यहाँ पर आज सभी लोग भगवान श्री राम का नाम ले रहे हैं, अभी थोड़ी देर में रावण दहन होगा, पर उससे पहले we'll all enjoy the drone show here today. Everyone, please be seated. सब बैठ जाइए।
सहयोग से इतना भव्य कार्यक्रम का यहाँ पर ऑर्गेनाइजेशन सारा हो पाया है। All thanks to all the devotees who come here. Now can I request the Hindu
And we see the strength of Canada. Happy Dussehra, everybody. Happy Dussehra, everybody. Today we celebrate the good over evil, and I hope you all have a very good rest of your evening.
जय श्री राम। अगर आपको मेरी आवाज सुन रही है तो everybody turn on your flashlight so that we can take the picture and to see how many of us here. And as you see, the Ravan जल रहा है, so this is a symbol of good over evil. And thank you to the organizer for doing the wonderful job. Jai Shri Ram.
Hello, Jai Shri Ram, everyone. I'm Hardeep Grewal, your member of Provincial Parliament here in Brampton East. I wanted to wish you all a happy, happy Dussehra. Happy Dussehra, everyone.
Councillor Ron Power, happy Dussehra, Jai Shri Ram.
Jai Shri Ram and happy Dussehra to everybody. I want to thank the committee for working so well with the city, our emergency services, and our local police. Thank you, thank you, thank you. And I'm going to pass it on to Isha ji here on behalf of Mayor Patrick Brown.
जय श्री राम। हैप्पी दशहरा सभी को। मेयर की तरफ से बहुत बहुत दशहरे की बधाइयाँ। मेयर ने मैसेज ऑलरेडी भेज दिया है। I hope सभी को बहुत अच्छा लगेगा। प्लीज उनकी वीडियो को वॉच करना। Thank you.
Chamber of Commerce and wish you a very happy Dussehra. Jai Shri Ram.